ਹਾਂਜੀ, ਇਹ ਮਿਤੀ 16 ਜਨਵਰੀ ਨੂੰ ਦੋ ਵਿਅਕਤੀ ਸੰਗਤਪੁਰੇ ਦੇ ਸੀਗੇ, ਇੱਕ ਤਰਨਦੀਪ ਸਿੰਘ ਤੇ ਇੱਕ ਉਹਦਾ ਦੋਸਤ ਸੀ ਗੁਰਪਿਆਰ ਸਿੰਘ। ਉਹਨਾਂ ਨੇ ਤੂੜੀ ਵੇਚੀ ਸੀ ਲਹਿਰੇ ਤੋਂ। ਉਹ ਤੂੜੀ ਦਾ ਵੇਟ ਕਰਾ ਕੇ ਉੱਥੋਂ ਕਰੀਬ 28,000 ਰੁਪਏ ਲੈ ਕੇ ਆਪਣੇ ਪਿੰਡ ਸੰਗਤਪੁਰੇ ਜਾ ਰਹੇ ਸੀ। ਤਾਂ ਵਕਤ ਕਰੀਬ ਰਾਤ 9:30 ਵਜੇ ਦਾ ਹੋਊਗਾ। ਤਾਂ ਜਦੋਂ ਉਹ ਗਾਗਾ ਗਾਗਾ ਪਿੰਡ ਥੋੜ੍ਹਾ ਅੱਗੇ ਪਹੁੰਚੇ ਤਾਂ ਉੱਥੇ ਸਾਹਮਣੇ ਇੱਕ ਕਾਰ 'ਚ ਖੜ੍ਹੇ ਸੀ ਬੰਦੇ, ਜਿਹਦੇ ਤਿੰਨ ਚਾਰ ਪੰਜ ਬੰਦੇ ਸੀਗੇ। ਉਹਨਾਂ ਨੇ ਇਹਨਾਂ ਨੂੰ ਰੋਕ ਲਿਆ ਅਤੇ ਇਹਨਾਂ 'ਤੇ ਅਟੈਕ ਕੀਤਾ ਅਤੇ ਗੁਰਪਿਆਰ ਸਿੰਘ ਦੇ ਸੱਟਾਂ ਮਾਰੀਆਂ ਅਤੇ ਜਿਹੜਾ ਉਹਦੇ ਕੋਲ ਕੈਸ਼ ਸੀਗਾ 28,000 ਰੁਪਇਆ, ਉਹ ਖੋਹ ਕੇ ਲੈ ਗਏ। ਇਸ ਤੋਂ ਇਲਾਵਾ ਜੋ ਉਹਨਾਂ ਦੇ ਪਰਸ 'ਚ ਸੀਗੇ ਕੁਛ 4-5 ਹਜ਼ਾਰ ਰੁਪਏ, ਕੁੱਲ ਜਾਣੀ 32-33 ਹਜ਼ਾਰ ਰੁਪਏ ਖੋਹ ਕੇ ਲੈ ਗਏ ਸੀਗੇ ਸੱਟਾਂ ਮਾਰ ਕੇ। ਅਤੇ ਜਿਹਦੇ ਆਧਾਰ 'ਤੇ ਤਰਨਦੀਪ ਦੇ ਬਿਆਨਾਂ 'ਤੇ FIR number 13 ਮਿਤੀ 17/1/26 ਦਰਜ ਕੀਤੀ ਗਈ ਸੀਗੀ ਖੋਹ ਦੀ। ਅਤੇ ਇਹਦੀ ਜਿਹੜੀ ਟੀਮਾਂ ਬਣਾਈਆਂ ਗਈਆਂ ਤਫਤੀਸ਼ ਲਈ, ਖਾਸ ਕਰਕੇ ਸਿਟੀ ਇੰਚਾਰਜ ਗੁਰਦੇਵ ਸਿੰਘ ਨੇ SHO Manpreet Singh ਦੀ ਅਗਵਾਈ ਦੇ ਵਿੱਚ ਬਹੁਤ ਮਿਹਨਤ ਕੀਤੀ ਆਪਦੇ ਸਟਾਫ ਨਾਲ। ਅਤੇ ਇਹ ਜਿਹੜਾ ਬਿਲਕੁਲ ਬਲਾਈਂਡ ਕੇਸ ਸੀ, ਜਿਹਦੀ ਕੋਈ ਕਿਸੇ ਪਾਸਿਓਂ ਕੋਈ ਸੂਹ ਨਹੀਂ ਸੀ ਲੱਗ ਰਹੀ, ਅਤੇ ਬਹੁਤ ਹੀ ਜ਼ਿਆਦਾ ਸਖਤ ਮਿਹਨਤ ਨਾਲ ਇਹ ਕੇਸ ਟਰੇਸ ਕੀਤਾ ਅਤੇ ਇਕੱਠੇ ਹੀ ਜਿਹੜੇ ਦੋਸ਼ੀ ਪੰਜ ਦੇ ਪੰਜ ਉਹ ਅਰੈਸਟ ਕੀਤੇ ਨੇ ਸਮੇਤ ਉਹਨਾਂ ਦੀ ਕਾਰ ਦੇ। ਅਤੇ ਉਹਦੇ ਵਿੱਚੋਂ 9500 ਰੁਪਇਆ ਜਿਹੜਾ ਉਹਨਾਂ ਦੇ ਵਿੱਚੋਂ ਖੋਹ ਕੀਤੇ ਪੈਸਿਆਂ 'ਚੋਂ, ਉਹ ਵੀ ਬਰਾਮਦ ਕਰ ਲਿਆ ਅਤੇ ਜਿਹੜੀ ਰਾਡ ਨਾਲ ਉਹਦੇ ਸੱਟਾਂ ਮਾਰੀਆਂ ਸੀ ਅਤੇ ਉਹ ਵੀ ਬਰਾਮਦ ਕਰ ਲਈਆਂ ਨੇ। ਇਸ ਕਰਕੇ ਮਾਨਯੋਗ ਜਿਵੇਂ SSP ਸਾਹਿਬ ਵੱਲੋਂ ਜੋ ਮਾੜੇ ਅਨਸਰਾਂ ਖਿਲਾਫ ਸਾਨੂੰ ਦਿਸ਼ਾ ਨਿਰਦੇਸ਼ ਦਿੱਤੇ ਗਏ ਨੇ ਕਾਰਵਾਈ ਕਰਨ ਲਈ, ਉਹਨਾਂ ਦੇ ਖਿਲਾਫ ਐਕਸ਼ਨ ਲੈਣ ਲਈ, ਅਤੇ ਉਹਦੇ 'ਤੇ ਚੱਲਦਿਆਂ ਹੋਇਆਂ ਸਾਡੀ ਟੀਮ ਨੇ ਬਹੁਤ ਮਿਹਨਤ ਕਰਕੇ ਇਹ ਬੜਾ ਮਤਲਬ ਜਲਦੀ ਹੀ ਇਹ ਕੇਸ ਟਰੇਸ ਕੀਤਾ ਅਤੇ ਆਉਣ ਵਾਲੇ ਸਮੇਂ 'ਚ ਵੀ ਅਸੀਂ ਹੁਣ ਪੂਰੀ ਕੋਸ਼ਿਸ਼ ਕਰਾਂਗੇ, ਪੂਰਾ ਮਤਲਬ ਡੇਲੀ ਗਸ਼ਤਾਂ ਪਾਰਟੀਆਂ ਵਗੈਰਾ ਕੱਢਾਂਗੇ ਤਾਂ ਜੋ ਅਜਿਹੀ ਘਟਨਾ ਨਾ ਹੋਵੇ। ਅਤੇ
ਸਰ, ਵਿਅਕਤੀ ਕਿੱਥੋਂ ਦੇ ਸੀਗੇ ਜਿਨ੍ਹਾਂ ਨੇ ਲੁੱਟ ਖੋਹ ਕੀਤੀ ਹੈ?
ਹਾਂਜੀ, ਇਹਨਾਂ 'ਚੋਂ ਇੱਕ ਬੂਟਾ ਸਿੰਘ ਹੈ ਜਿਹੜਾ ਕਾਰ ਮਤਲਬ ਲੈ ਕੇ ਆਇਆ ਸੀ ਕਾਰ ਦੇ ਵਿੱਚ ਉਹਨਾਂ ਨੂੰ, ਇਹ ਹੈਗਾ ਕਿਸ਼ਨਗੜ੍ਹ, ਥਾਣਾ ਬਰੇਟਾ, ਜ਼ਿਲ੍ਹਾ ਮਾਨਸਾ ਦਾ ਰਹਿਣ ਵਾਲਾ। ਅਤੇ ਤਿੰਨ ਦੋਸ਼ੀ ਹੈਗੇ ਨੇ ਜੀ ਕਾਲ ਬੰਜਾਰੇ ਦੇ, ਆਦਲ ਸਿੰਘ ਉਰਫ ਕੱਦੂ, ਇੱਕ ਸਿਮਰਨਜੀਤ ਸਿੰਘ ਸਿਮਰ ਅਤੇ ਇੱਕ ਲਵਪ੍ਰੀਤ ਸਿੰਘ ਲਵੂ, ਇਹ ਕਾਲ ਬੰਜਾਰੇ ਦੇ ਨੇ, ਅਤੇ ਇੱਕ ਹੈਗਾ ਭਟਾਲ ਕਲਾਂ ਦਾ ਰਾਜਵੀਰ ਬਿੱਲਾ। ਇਹ ਸਾਰੇ ਕਾਬੂ ਕਰ ਰਹੇ ਨੇ।
ਕੀ ਇਹਨਾਂ ਨੇ ਸਰ ਪਲਾਨਿੰਗ ਪਹਿਲਾਂ ਹੀ ਕੀਤੀ ਹੋਈ ਸੀ ਲੁੱਟਣ ਦੀ ਜਾਂ ਕੀ ਸੀ?
ਹਾਂਜੀ, ਇਹ ਸ਼ਰਾਬ ਵਗੈਰਾ ਪੀਣ ਦੇ ਆਦੀ ਨੇ। ਜੋ ਇਹਨਾਂ ਦੇ ਹਜੇ ਮੁੱਢਲੀ ਪੁੱਛਗਿੱਛ ਤੋਂ ਇਹੀ ਦੱਸਿਆ ਕਿ ਇਹਨਾਂ ਦੇ ਸ਼ਰਾਬ ਦੇ ਪੈਸੇ ਮੁੱਕ ਗਏ ਸੀ ਤਾਂ ਇਹਨਾਂ ਨੇ ਪਲਾਨ ਬਣਾਇਆ ਵੀ ਆਪਾਂ ਉੱਥੇ ਖੜ੍ਹ ਕੇ ਕਿਤੇ ਸੁੰਨਾ ਜਗ੍ਹਾ, ਸੁੰਨੀ ਜਗ੍ਹਾ ਹੈਗੀ ਹੈ, ਵੀ ਉੱਥੇ ਰਾਹਗੀਰ ਤੋਂ ਪੈਸੇ ਖੋਹਾਂਗੇ। ਇਸੇ ਮਕਸਦ ਨਾਲ ਹੀ ਇਹਨਾਂ ਨੇ ਇਹ ਪੈਸੇ ਲੁੱਟੇ ਸੀ ਉਹਨਾਂ ਤੋਂ।
ਕੋਈ ਮਾਮਲੇ ਵੀ ਦਰਜ ਹੈ ਜੀ ਇਹਨਾਂ ਤੇ ਪਹਿਲੇ ਇਹ?
ਇਹਨਾਂ ਚੋਂ ਜੀ ਸਿਰਫ ਇੱਕ ਵਿਅਕਤੀ ਜਿਹੜਾ ਆਦਲ ਸਿੰਘ ਕੱਦੂ ਹੈ, ਉਹਦੇ ਖਿਲਾਫ ਦੋ ਕੇਸ ਦਰਜ ਨੇ ਸਿਟੀ ਸੰਗਰੂਰ ਦੇ।
ਉਹ ਵੀ ਖੁਦ ਨਹੀਂ।
ਹਾਂਜੀ ਹਾਂ, ਉਹ ਵੀ ਚੋਰੀ ਵਗੈਰਾ ਦੇ ਹੈਗੇ ਨੇ।
ਕਿਹੜੀਆਂ ਧਾਰਾਂ ਲੱਗ ਗਈਆਂ ਇਹਨਾਂ ਤੇ, ਜਿਹੜੀ ਕਾਰਵਾਈ?
ਹੁਣ ਇਹਨਾਂ ਦੇ ਖਿਲਾਫ ਹੀ ਜੋ ਜਿਵੇਂ ਆਪਾਂ ਜਿਹੜੀ ਤਾਂ IPC ਮੁਤਾਬਕ ਤਾਂ 382, 395, 323 ਇਹ ਧਾਰਾਵਾਂ ਹੈਗੀਆਂ, ਕਿਉਂਕਿ ਇਹ ਇੱਕ ਡਕੈਤੀ ਟਾਈਪ ਹੀ ਸੀ ਘਟਨਾ, ਤੇ ਇਸ ਕਰਕੇ ਅਸੀਂ ਪੂਰਾ ਐਵੀਡੈਂਸ ਲਿਆ ਕੇ ਇਹਨਾਂ ਨੂੰ ਸਖਤ ਸਖਤ ਸਜ਼ਾ ਕਰਾਵਾਂਗੇ ਤਾਂ ਜੋ ਹੋਰਾਂ ਨੂੰ ਵੀ ਜਿਹੜੇ ਇਹ ਗਲਤ ਕੰਮ ਕਰ ਰਹੇ ਉਹਨਾਂ ਨੂੰ ਕੰਨ ਹੋ ਜਾਣ।
ਇਸ ਤੋਂ ਬਿਨਾਂ ਵੀ ਕੁਝ ਮੰਨੇ ਆ ਜੀ, ਹੋਰ ਕੋਈ ਵੱਖਰੀ?
ਨਹੀਂ, ਬਾਕੀ ਇਹਨਾਂ ਦੀ ਪੁੱਛਗਿੱਛ ਕਰ ਰਹੇ ਹਾਂ ਜਿਹਨਾਂ ਦੀ ਅੱਜ ਇਹ ਅਸੀਂ ਅਰੈਸਟ ਕੀਤੇ ਨੇਗੇ, ਤੇ ਇਹ ਅਜੇ ਮੁੱਢਲੀ ਪੁੱਛਗਿੱਛ ਦੌਰਾਨ ਹੀ ਇਹ ਇੰਨਾ ਕੁਛ ਇਹਨਾਂ ਤੋਂ ਜਿਹੜਾ ਪਤਾ ਲੱਗਿਆ।
ਪ੍ਰਧਾਨ ਜੀ, ਰਾਤ ਦੀ ਘਟਨਾ ਦੀ ਜਾਣਕਾਰੀ ਦਿਓ।
ਘਟਨਾ ਤਾਂ ਬਹੁਤ ਖਤਰਨਾਕ ਹੈ ਜੀ। ਬੇਟੇ ਦੀ ਬੜੀ ਬੇਰਹਿਮੀ ਨਾਲ ਕੁੱਟ ਕਰੀ ਗਈ ਤੇ ਹਸਪਤਾਲ 'ਚ ਦਾਖਲ ਹੈ ਸੰਗਰੂਰ। ਪਹਿਲਾਂ ਕੱਲ੍ਹ ਉਰੇ ਦਾਖਲ ਕਰਾਇਆ ਗਿਆ ਲਹਿਰੇ, ਉਸ ਤੋਂ ਬਾਅਦ ਸੰਗਰੂਰ ਲਿਜਾਇਆ ਗਿਆ ਕਿਉਂਕਿ ਸਿਰ 'ਚ ਵੀ ਸੱਟਾਂ ਨੇ। ਬੇਟੇ ਦਾ ਨਾਮ ਹੈ ਤਰਨਦੀਪ ਸਿੰਘ, ਭਤੀਜਾ ਜੀ, ਪਿਤਾ ਦਾ ਨਾਮ। ਸੱਟ ਲੱਗਣ ਦਾ ਕਾਰਨ ਜੀ, ਆਪਣੇ ਪਿੰਡ ਕਿਸੇ ਨੇ ਤੂੜੀ ਵੇਚੀ ਸੀ। ਤੂੜੀ ਤਾਂ ਕਈ ਘਰਾਂ ਨੇ ਵੇਚੀ ਸੀ, ਪਰ ਇੱਕ ਬੇਟੇ ਦਾ ਲਿਹਾਜੀ ਸੀ ਜਿਹੜੇ ਕਿ ਆਪਣੀ ਖੇਤੀ 'ਚ ਕੰਮ ਧੰਦਾ ਕਰਦੇ ਨੇ ਇਕੱਠਾ, ਟਰੈਕਟਰ ਦੀ ਵਾਹੀ ਦਾ ਕਰਨਾ, ਜੀਰੀ ਵੱਢਣ ਦਾ ਕਰਨਾ, ਉਹ ਤੂੜੀ ਇਹਦੇ ਭਤੀਜੇ ਦੇ ਦੋਸਤ ਨੇ ਵੇਚੀ ਤੀ। ਉਹ ਵੇਚੀ ਤਾਂ ਕਈ ਘਰਾਂ ਨੇ ਤੀ, ਪਰ ਇਹ ਪੈਸੇ ਕੁਛ ਤਾਂ ਇਹਨੂੰ ਘਰੇ ਦਿੱਤੇ ਤੇ ਕੁਛ ਉਰੇ ਕੰਡੇ ਤੇ ਲੈਣੇ ਕਰ ਲਏ। ਪਰ ਜਦੋਂ ਕੰਡੇ ਤੇ ਆ ਕੇ ਤਲਾਇਆ, ਤੂੜੀ ਤਲਾਈ ਗਈ, ਉਦੋਂ ਮਗਰੋਂ ਪੈਸੇ ਗਿਣ ਕੇ ਇਸੇ ਘਰ ਨੂੰ ਜਾਣ ਲੱਗੇ ਤਕਰੀਬਨ 9 ਕੁ ਵਜੇ ਦੇ ਅੱਟੇ ਸੱਟੇ। ਤਾਂ ਜਦੋਂ ਗਾਗੇ ਦੇ ਅਗਲੇ ਪਾਸੇ ਤੇ ਸੰਗਤਪੁਰੇ ਦੇ ਵਿਚਾਲੇ ਇੱਕ ਡੂਢੀ ਬਣੀ ਹੋਈ ਹੈ ਹੱਦ ਤੇ, ਉੱਥੇ ਇੱਕ ਗੱਡੀ ਲੱਗੀ ਹੋਈ ਸੀ ਪਹਿਲਾਂ ਸੜਕ ਤੇ। ਤਕਰੀਬਨ ਇਹਨਾਂ ਨੇ ਦੱਸਣ ਮੁਤਾਬਕ ਹੈਗਾ ਤਾਂ ਹਨੇਰਾ ਸੀ, 6-7 ਬੰਦਿਆਂ ਦਾ ਅਟਾ ਸੱਟਾ ਦੱਸਦੇ ਨੇ। ਉਹਨਾਂ ਨੇ ਉਹ ਸੜਕ ਦੇ ਦੋਵੇਂ ਪਾਸੇ ਤੇ ਆਲੇ ਦੁਆਲਿਓਂ ਰੋੜਿਆਂ ਨਾਲ ਇਹਨਾਂ ਨੂੰ ਹੌਲੀ ਕਰਿਆ ਗਿਆ। ਬਾਅਦ ਚ ਪਿੱਛੋਂ ਭੱਜ ਕੇ ਫਿਰ ਦੁਬਾਰੇ ਬੇਟਾ ਪਿੱਛੇ ਬੈਠਾ ਸੀ, ਦੂਆ ਮੁੰਡਾ ਚਲਾਉਂਦਾ ਸੀ। ਇਹਦਾ ਲੋਈ ਫੜੀ ਗਈ ਤੇ ਵਾਲ ਬੂਲ ਫੜ ਕੇ ਬਹੁਤ ਬੇਰਹਿਮੀ ਨਾਲ ਕੁੱਟਮਾਰ ਕੀਤੀ ਗਈ। ਸਿਰ 'ਚ ਰਾੜ ਦੱਸਦਾ ਵੀ ਰਾੜ ਤੀ ਉਹਨਾਂ ਲਵੇ, ਰਾੜ ਨਾਲ ਜ਼ਖਮ ਕੁੱਟਿਆ ਗਿਆ ਤੇ ਲੱਤਾਂ ਬਾਹਾਂ ਨਾਲ ਹੱਦ ਤੋਂ ਜ਼ਿਆਦਾ ਕੁੱਟਿਆ। ਭੱਜ ਸੰਗਰੂਰ ਹਸਪਤਾਲ 'ਚ ਦਾ। ਲੁਟੇਰਿਆਂ ਨੇ ਜੀ ਉਹ ਜਿਹਦੀ ਤੂੜੀ ਵਿਕੀ ਤੀ ਉਹਦੀ 28,000 ਦੇ ਅਟੇ ਸੱਟੇ ਤੂੜੀ ਵਿਕੀ ਤੀ ਤੇ ਇਹਦੇ ਲਵੇ ਤੇ ਜਿਹੜੇ 5000 ਰੁਪਈਆ ਤੇ ਇਹਦਾ ਜਿਹੜੇ ਹੋਰ ਲੋੜੀਂਦੇ ਕਾਗਜ਼ ਤੇ ਇਹ ਲਾਇਸੈਂਸ, ਹੋਰ ਵੀ ਕਈ ਕਾਗਜ਼ ਤੇ ਉਹ ਇਹਨਾਂ ਤੋਂ ਕੁੱਟ ਕੇ ਖੋਹ ਕੇ ਲੈ ਗਏ। ਨਹੀਂ ਜੀ, ਕੁੱਟਣ ਤੋਂ ਅਸੀਂ ਭਾਈ ਕਹਿੰਦੇ ਰਹੇ ਵੀ ਤੂੜੀ ਵਾਲੇ ਪੈਸੇ ਦਿਓ ਕਿੱਥੇ ਨੇ ਸਾਰੇ। ਹਾਂ ਜੀ, ਇਹਦੇ ਜਿਹੜੇ ਲੋਟ ਉਹਨਾਂ ਦੀ ਬੋਲ ਬਾਣੀ ਇਹ ਦੱਸਦੇ ਨੇ ਵੀ ਉਹ ਕਹਿੰਦੇ ਨੇ ਵੀ ਤੂੜੀ ਦੇ ਪੈਸੇ ਕੱਢੋ ਸਾਰੇ।
ਇਹ ਤਾਂ ਜੀ ਪ੍ਰਸ਼ਾਸਨ ਤੋਂ ਪਤਾ ਲੱਗੂਗਾ, ਪਰ ਪ੍ਰਸ਼ਾਸਨ ਬੜੀ ਡੂੰਘਾਈ ਨਾਲ ਇਹਦੀ ਪੜਤਾਲ ਕਰ ਰਿਹਾ ਹੈ ਇਹ, ਕਿਉਂਕਿ ਅਸੀਂ ਡਿਪਟੀ ਸਾਹਿਬ ਲਵੇ ਗਏ ਤੇ ਸਵੇਰੇ। ਹਾਂਜੀ, ਹਲੇ ਸੰਤੁਸ਼ਟ ਹਾਂ। ਡਿਪਟੀ ਸਾਹਿਬ ਨੇ ਭਰੋਸਾ ਦਿੱਤਾ ਵੀ ਅਸੀਂ ਆਥਣ ਤੇ ਹੀ ਇਹਦਾ ਮੂੰਹ ਸਿਰ ਕੱਢ ਲਾਂਗੇ ਤੇ ਕੈਮਰੇ ਵੀ ਖੰਗਾਲਣ ਲੱਗੇ ਹੋਏ ਨੇ। ਪ੍ਰਸ਼ਾਸਨ ਪੂਰੀ ਇਮਾਨਦਾਰੀ ਨਾਲ ਕੰਮ ਕਰ ਰਿਹਾ ਹੈ। ਗਾਹਾਂ ਹਲੇ ਟਾਈਮ ਦੱਸੂ।